ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਫਿਲਹਾਲ ਸਿੰਗਲ ਸਿੰਗਲ ਕਲਰ ਦੇ ਨਾਲ ਆਉਣਗੀਆਂ। ਕੁਛ ਵਿੱਚ ਇੱਕ ਦੋ ਕਲਰ ਹੈਗੇ ਨੇ ਉਹਨਾਂ ਦਾ ਤੇ ਮੈਂ ਦੱਸ ਦਿਆਂਗੀ। ਬਾਕੀ ਅਗਰ ਕਿਸੇ ਦੀ ਡਿਟੇਲ ਤੇ ਡਿਸਕ੍ਰਿਪਸ਼ਨ ਰਹਿ ਜਾਏ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ, ਕਿਉਂਕਿ ਸਟਾਰਟਿੰਗ 'ਤੇ ਜਿਹੜੇ ਸੂਟ ਆ ਰਹੇ ਨੇ ਸਿੰਗਲ ਸਿੰਗਲ ਨੇ ਜ਼ਿਆਦਾਤਰ, ਤੇ ਇਸ ਲਈ ਇਹਨਾਂ ਦੀ ਡਿਟੇਲ ਇੱਥੇ ਮੈਂ ਨਹੀਂ ਦੱਸ ਪਾ ਰਹੀ। ਬੁਟੀਕ ਕਲੈਕਸ਼ਨਾਂ ਨੇ, ਬਹੁਤ ਪਿਆਰਾ ਹੈਵੀ ਹੈਂਡ ਵਰਕ ਹੋਇਆ ਹੈ। ਪ੍ਰਾਈਸ ਇਹਦਾ ਤੇਤੀ ਸੌ ਰੁਪਏ ਆ। ਡਾਇਮੰਡ ਟਿਸ਼ੂ ਦਾ ਦੁਪੱਟਾ ਆਏਗਾ, ਫੈਂਸੀ ਲੈਸ ਲੱਗੀ ਆ ਬਹੁਤ ਹੀ ਪਿਆਰੀ ਦੁਪੱਟੇ ਦੇ। ਥੋੜ੍ਹੇ ਕੋਸਟਲੀ ਨੇ ਵਿੱਚ ਸੂਟ ਹੈ। ਚੁਤਾਲੀ ਸੌ ਰੁਪਏ ਦੇ ਵਿੱਚ ਡਿਜ਼ਾਈਨਰ ਸੂਟ ਪਿਓਰ ਔਰਗੈਂਜ਼ਾ ਤੇ ਆਏਗਾ। ਬਹੁਤ ਹੀ ਜ਼ਿਆਦਾ ਸੋਫਟ ਕੁਆਲਿਟੀ ਦਾ ਔਰਗੈਂਜ਼ਾ, ਫੁੱਲ ਵਰਕ ਆਏਗਾ। ਦੁਪੱਟਾ ਬਹੁਤ ਹੈਵੀ ਹੈ, ਦੁਪੱਟਾ ਵੀ ਔਰਗੈਂਜ਼ਾ ਦਾ, ਪਰ ਇਹ ਹੈ ਕਿ ਦੁਪੱਟਾ ਜਿਹੜਾ ਕਿ ਸੋਫਟ ਔਰਗੈਂਜ਼ਾ ਦਾ ਤੁਹਾਨੂੰ ਮਿਲੇਗਾ। ਚੁਤਾਲੀ ਸੌ ਰੁਪਏ ਦਾ ਰੇਟ ਹੈ। ਜਿਵੇਂ ਕਿ ਮੈਂ ਦੱਸਿਆ ਕਿ ਅੱਜ ਥੋੜ੍ਹੀ ਰੇਂਜ ਹਾਈ ਵਾਲੀਆਂ ਨੇ ਜ਼ਿਆਦਾਤਰ ਕਲੈਕਸ਼ਨਾਂ। ਇਹ ਛੱਤੀ ਸੌ ਦੇ ਵਿੱਚ ਤੁਹਾਨੂੰ ਸਿਮਰ ਜੈਕਵਾਰਡ ਦਾ ਸਿਲਕ ਸੈਮੀ ਸਟਿਚ ਤੁਹਾਨੂੰ ਸ਼ਰਟ ਮਿਲੇਗੀ, ਬਾਟਮ ਪਲੇਨ ਬਿਲਕੁਲ ਅਨਸਟਿਚ ਮਿਲੇਗਾ। ਦੁਪੱਟਾ ਹੈਵੀ ਹੈ, ਪਿਓਰ ਸ਼ਿਮਰ ਸਿਲਕ ਦਾ ਦੁਪੱਟਾ ਆਏਗਾ, ਗੋਟਾ ਪੱਟੀ ਵਰਕ ਹੋਇਆ, ਓਰੀਜਨਲ ਮਿਰਰ ਵਰਕ ਹੋਇਆ, ਤੇ ਜਿਹੜਾ ਇਹ ਆ ਮਤਲਬ ਪੰਜਾਹ ਤੱਕ ਫਿੱਟ ਹੋ ਸਕਦਾ, ਅਪ ਟੂ ਪੰਜਾਹ ਤੱਕ। ਇਹਦੇ ਵਿੱਚ ਵੀ ਸਿੰਗਲ ਕਲਰ ਹੀ ਆਏਗਾ। ਇਹਨੂੰ ਟੱਚ ਦਿੱਤਾ ਗਿਆ ਫੁਲਕਾਰੀ ਸਟਾਈਲ ਦਾ। ਇਹਦਾ ਰੇਟ ਸੈਂਤੀ ਸੌ ਹੈ, ਕਲਰ ਇਹਦਾ ਸਿੰਗਲ ਹੈ। ਇਹ ਵੀ ਸਿੰਗਲ ਕਲਰ ਦੇ ਵਿੱਚ ਉਨੱਤੀ ਸੌ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਅੱਜ ਥੋੜ੍ਹੇ ਕੋਸਟਲੀ ਨੇ ਸੂਟ। ਇਹ ਜਿਹੜੇ ਸੂਟ ਨੇ ਗਲਾਸ ਔਰਗੈਂਜ਼ਾ ਵਿੱਚ ਤੁਹਾਨੂੰ ਕੁੜਤਾ ਮਿਲੇਗਾ, ਦੁਪੱਟਾ ਇਹਦਾ ਜਿਹੜਾ ਮਿਲੇਗਾ ਨਾਲ ਤੁਹਾਨੂੰ ਬਹੁਤ ਪਿਆਰਾ ਮਿਲੇਗਾ, ਉਹ ਵੀ ਗਲਾਸ ਔਰਗੈਂਜ਼ਾ ਦਾ ਹੈ। ਐਮਬ੍ਰੋਇਡਰਡ ਮਿਰਰ ਵਰਕ ਹੋਇਆ ਬਹੁਤ ਪਿਆਰਾ, ਮੈਚਿੰਗ ਬਾਟਮ ਮਿਲੇਗਾ। ਚੌਂਤੀ ਸੌ ਰੁਪਏ ਦਾ ਰੇਟ ਹੈ। ਕਲਰ ਇਹਦੇ ਵਿੱਚ ਜਿਹੜੇ ਕਿ ਤਿੰਨ ਹੈਗੇ ਨੇ। ਇਹ ਜਿਹੜੇ ਸੂਟ ਹੈ ਤਾਂ ਕਾਟਨ ਦਾ, ਪਰ ਇਹ ਹੈ ਕਿ ਇਹਨਾਂ ਦੀ ਲੁੱਕ ਬੜੀ ਵਧੀਆ ਹੈ, ਇਸ ਲਈ ਮੈਂ ਇੱਥੇ ਵੀਡੀਓ ਵਿੱਚ ਐਡ ਕਰ ਦਿੱਤੇ। ਡਿਜ਼ਾਈਨਰ ਡਿਜੀਟਲ ਸ਼ਰਟ ਹੈ ਕਾਟਨ ਦੀ, ਮਲਮਲ ਦਾ ਦੁਪੱਟਾ ਹੈ, ਸ਼ੈਂਟੂਨ ਦਾ ਬਾਟਮ ਆਏਗਾ। ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਦੋ ਨੇ, ਇੱਕ ਲੈਮਨ ਡਾਰਕ ਆ ਜਾਏਗਾ ਤੇ ਇੱਕ ਲਵੈਂਡਰ, ਜਿਹੜਾ ਪਰਪਲ ਜਿਹਨੂੰ ਅਸੀਂ ਬੋਲ ਦਿੰਦੇ ਉਹ ਵਾਲਾ। ਬਾਕੀ ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨ ਅੱਜ ਦੀਆਂ ਸਾਰੀਆਂ ਅਵੇਲੇਬਲ ਨੇ। ਜਿਹੜੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਵੈਡਿੰਗ ਸਪੈਸ਼ਲ ਨੇ, ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੇ ਨੇ। ਸਟੇਟਸ ਵੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਤੇ ਚਲੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.